ਲਓ ਵੀ, ਇਹ ਅੱਜ ਦੀ ਤਾਜ਼ਾ ਅਪਡੇਟ ਆ, 25 ਅਗਸਤ ਹੈ 2025। ਦੇਖੋ ਘਰ ਦਾ ਹਾਲ, ਚੂੰਕਿ ਬੁਰਾ ਹਾਲ, ਬੈੱਡਰੂਮ ਦੇ ਵਿੱਚ ਪਾਣੀ ਤੇ ਬਾਹਰ ਪਾਣੀ ਦਿਖਾਉਣੇ ਆ। ਬੈੱਡਰੂਮ। ਹੁਣ ਤੁਹਾਨੂੰ ਦਿਖਾਉਣੇ ਆ ਅਗਲਾ ਘਰ। ਆਹ ਚੱਪਲਾਂ ਜਾਣਗੀਆਂ ਕਿਸੇ ਦੀਆਂ। ਹੁਣ ਦਿਖਾਉਣੇ ਆ ਤੁਹਾਨੂੰ ਅਗਲਾ ਘਰ। ਘਰ ਦੇ ਅੰਦਰ ਪਾਣੀ। ਆਹ ਦੇਖੋ।
ਕਰਨੀ ਹੈ ਇੱਥੇ, ਉੱਥੇ ਤਾਂ ਗੋਡੇ ਗੋਡੇ ਖੜਾ ਜੀ, ਸਾਰੇ ਕਿਤੇ ਅੰਦਰ ਵੀ। ਸਾਰਿਆਂ ਦੇ ਪੈ ਰਿਹਾ ਪਾਣੀ ਵੀ, ਇਕੱਲੇ ਬਾਉਣੇ ਕਦਾ ਬਣਾ।
ਹੁਣ ਦਿਖਾਉਣਾ ਤੁਹਾਨੂੰ ਅੱਗੇ।
ਇਹ ਭਾਈ ਤਾਈ ਕੋ ਪਾ ਲਿਆ ਭਾਈ, ਉਹਨਾਂ ਨੂੰ ਪਾ ਲਿਆ, ਚੱਕਣੀ ਕੋ ਪਾ ਲਿਆ, ਉਹਨਾਂ ਘੱਟੇ ਪਾਣੀ।
ਸਾਰੀਆਂ ਜੀਰੀਆਂ ਫਸਲਾਂ ਡੁੱਬ ਗਈਆਂ। ਫਸਲ ਦਾ ਸਾਨੂੰ ਕੋਈ ਚੱਕਰ ਨਹੀਂ, ਸਾਡੇ ਘਰਾਂ ਦਾ ਪ੍ਰਬੰਧ ਹੋਣਾ ਚਾਹੀਦਾ ਇਹ। ਉਹ ਘਰਾਂ ਦੇ ਜਮਾਂ ਡੁੱਬ ਚੁੱਕੇ ਨੇ ਘਰ। ਬਹੁਤ ਸਥਿਤੀ ਮਾੜੀ ਹੋਈ ਪਈ ਆ, ਸਾਰੇ ਪਿੰਡ ਦਾ ਪਾਣੀ ਇੱਧਰ ਆ ਰਿਹਾ। ਆਹ ਦੇਖੋ, ਕੱਪੜੇ ਕੱਢ ਰਹੇ ਨੇ ਪੇਟੀਆਂ ਦੇ ਵਿੱਚੋਂ। ਪੇਟੀਆਂ ਡੁੱਬ ਗਈਆਂ ਸਾਰੀਆਂ। ਦੇਖ ਘਰਾਂ ਦੀ ਸਥਿਤੀ, ਇਹ ਘਰ ਕਿਤੇ ਰਹਿਣਗੇ? ਨਹੀਂ ਰਹਿ ਸਕਦੇ ਜੀ। ਇਹਦੇ ਘਰ ਦੇ ਕੰਧ ਨਾਲ ਪਾਣੀ ਲੱਗ ਗਿਆ ਤੇ ਪੇਟੀਆਂ ਭਿੱਜ ਗਈਆਂ ਪਾਣੀ ਨਾਲ।
ਆ ਵੀ ਅੱਡ ਰੱਖ ਦੇ।
ਦੇਖੋ।
ਆ ਤਾਂ ਭਿੱਜ ਗਿਆ। ਆ ਵੀ ਅੱਡ ਰੱਖ ਦੇ।
ਪਾਣੀ। ਇਹ ਸਾਰੇ ਕੁਛ ਤਾਂ ਗਰੀਬ ਘਰ ਨੇ, ਤੇ ਅਗਲਾ ਕਿੱਥੋਂ ਦੁਬਾਰਾ ਘਰ ਪਾ ਲੂਗਾ ਇੱਕ ਵਾਰ ਪੈਸੇ ਲਾ ਕੇ? ਸਭ ਟਾਈਮ ਪਾਸ ਕਰਨ ਵਾਲੇ ਨੇ ਵਿਚਾਰੇ, ਸਾਰਿਆਂ ਦਾ ਬੁਰਾ ਹਾਲ ਹੋ ਗਿਆ। ਤੇ ਪਾਣੀ ਪੇਟੀ ਇੱਕ ਤਾਂ ਕੱਢ ਲਈ ਉਰੋਂ, ਬਾਕੀ ਦਾ ਸਾਰਾ ਕੁਛ ਸੈਂਡਲ ਦੱਪੇ ਤੁਰੇ ਫਿਰਦੇ ਨੇ। ਬੁਰਾ ਹਾਲ ਆ ਜੀ ਘਰ ਦਾ। ਐਂ ਸੜਕ ਪੱਟ ਕੇ ਪਾਣੀ ਇੱਧਰ ਖੇਤਾਂ ਵੱਲ ਕੱਢਣਾ ਪੈਂਦਾ। ਕਈ ਵਾਰੀ ਖੇਤ ਵਾਲੇ ਨਹੀਂ ਕੱਢਣ ਦਿੰਦੇ ਆ ਕੇ, ਉਹ ਨਹੀਂ ਕੱਢਣ ਦਿੰਦੇ ਪਾਣੀ ਕਈ ਵਾਰੀ। ਤੇ ਸੜਕ ਬਹੁਤ ਉੱਚੀ ਚੱਕਤੀ। ਉਰੇ 200-300 ਕਿੱਲੇ ਦਾ ਪਾਣੀ ਜ਼ਮੀਨ ਦਾ ਆਉਂਦਾ, 200-300 ਏਕੜ ਦਾ, ਤੇ ਬਾਕੀ ਦਾ ਪਿੰਡ ਦਾ ਪਾਣੀ ਪਹੁੰਚਦਾ ਇੱਧਰ। ਤੇ ਪਰ ਆਹ ਸੜਕ ਉੱਚੀ ਚੱਕਤੀ, ਕੋਈ ਨਾਲੇ ਨਾਲੀ ਦਾ ਕੋਈ ਪ੍ਰਬੰਧ ਨਹੀਂ ਉਰੇ, ਕੋਈ ਨਾਲੇ ਨਾਲੀ ਦਾ ਪ੍ਰਬੰਧ ਨਹੀਂ ਕੀਤਾ ਉਰੇ। ਤੇ ਲਵੇ ਆ ਕੇ ਫਿਰ ਜ਼ਮੀਨਾਂ ਵਾਲੇ, ਫਸਲਾਂ ਵਾਲੇ ਕਹਿੰਦੇ ਨੇ ਸਾਡੀ ਫਸਲ ਮਰਦੀ ਆ। ਫਸਲ ਮਰਦੀ ਨਹੀਂ ਵੈਸੇ, ਕੁਛ ਨਹੀਂ ਹੁੰਦਾ, ਵਹਿਮ ਹੁੰਦਾ ਹਰ ਇੱਕ ਨੂੰ ਵੀ ਮੇਰੀ ਫਸਲ ਮਰ ਜੂ, ਮੈਂ ਪਾਣੀ ਕਿਉਂ ਨਿਕਲਣ ਦੇਵਾਂ ਆਪਦੇ ਖੇਤ 'ਚ। ਤੇ ਇਹ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਸਾਡਾ ਇਸ ਪਾਣੀ ਦਾ ਨਾ ਪੱਕਾ ਪ੍ਰਬੰਧ ਕਰਨ। ਬਹੁਤ ਧੰਨਵਾਦ ਹੋਵਾਂਗੇ।